ਫੇਰ ਕਿਹੜਾ ਹੀ ਆਉਣਾ ਨਹੀਂ ਆ। ਤੇ ਜਾਂਦੇ ਨੂੰ ਸਾਗ ਪਾਉਣਾ ਤੇ ਸਾਗ ਬਣਾਉਣਾ ਕੋਈ
ਨੀ ਮੇਰੀ ਗੱਲ ਸੁਣ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਗਿਆ ਵੇ।
ਕੀ ਹਾਲ ਚਾਲ? ਓ ਭੈਣੇ ਚੁੱਪ ਕਰ ਜਾ ਭੈਣੇ, ਸਮਝਾ ਇਹਨੂੰ ਕੋ।
ਤੂੰ ਹੀ ਸਮਝਾ ਲਾ, ਤੈਨੂੰ ਵਧੀਆ ਸਮਝਾਉਣਾ ਆਉਂਦਾ।
ਨਾਲੇ ਟੱਚ ਕਰ ਲਓ।
ਨਾ ਮੇਰੀ ਗੱਲ ਸੁਣ ਰਾਜ, ਸਬਜ਼ੀਆਂ ਬਣਾ ਕੇ ਪਹਿਲਾਂ ਸਾਡੇ ਲਈ ਡੱਬੇ 'ਚ ਪਾ ਦੀ, ਡੱਬਿਆਂ 'ਚ।
ਨਹੀਂ ਨਹੀਂ,
ਕੋਈ ਗੱਲ ਨੀ, ਪਾ ਦਾਂਗੇ।
ਤੇ ਪਕੌੜੇ ਵੀ ਵੱਖਰੇ ਕਰ ਲਈ।
ਤਾਂ ਸਬਜ਼ੀਆਂ ਤੂੰ ਬਣਾ ਆਈ ਸਾਰੀਆਂ, ਨਾਲ ਤੈਨੂੰ ਲਾ ਲਾਂਗੇ।
ਆਹੋ ਮੈਂ ਤੇ ਹੈਂ
ਲੈ
ਇੱਧਰ।
ਲੈਂਟਰ ਦੀ ਤਿਆਰੀ ਆ ਤੇ।
ਲੈਂਟਰ ਦੀ ਤਿਆਰੀ ਤੇ ਪਕੌੜੇ ਖਾਣੇ ਆ ਨਾ।
ਹਾਂ, ਪਕੌੜੇ ਖਵਾਵਾਂਗੇ ਤੇ।
ਹੂੰ।
ਅੱਜ ਮੰਮੀ ਕ੍ਰੋਧਿਤ ਆ ਮੇਰੇ ਨਾਲ।
ਕਿਉਂ?
ਆਂਦੀ ਤੂੰ ਸਿੱਖਦਾ ਨਹੀਂ ਆ।
ਹੂੰ।
ਪਤਾ ਚਾਹੀਦੀ ਬੰਦਿਆਂ ਨੂੰ ਟੱਬਰ ਸਿੱਖਦਾ ਹੁੰਦਾ ਤੇ।
ਉਹ ਲੈ ਹੋਰ ਸੁਣ ਲਓ।
ਤੈਨੂੰ ਆਉਂਦੀਆਂ?
ਮੈਂ ਵੀ ਸਿੱਖਣੀਆਂ ਵਾ ਤਾਂ।
ਲੈ ਤੂੰ ਤਾਂ ਚਾਚੀ ਤਾਂ ਕਹਿ ਜੇ ਤੈਨੂੰ ਆਉਂਦੀਆਂ ਨੇ।
ਸਿੱਖਣੀ
ਹਾਂ
ਸਿੱਖਣੀਆਂ ਹੁਣ ਗਾੜੀ ਜਾ ਕੇ ਤੇ।
ਹਾਂਜੀ, ਮੈਂ ਕਿਹਾ ਸੂਟ ਕੇਸ ਟੈਚੀ ਟੂਚੀ ਕੱਢ ਦੋ। ਕਰਨੀ ਆ।
ਹੂੰ।
ਮੰਮੀ, ਰਾਜਸਥਾਨ ਸ਼ਾਦੀ ਤੇ ਜਾ ਰਹੇ ਹੋ? ਮੈਂ ਸੁਣਿਆ ਵੀ ਵਿਆਹ ਦਾ ਕਰਕੇ ਵੀ ਰਾਜਵਿੰਦਰ ਕੌਰ ਆਉਣ ਲੱਗੀ ਆਂਦੇ ਤੇ ਡੈਸਟੀਨੇਸ਼ਨ ਲੋਕੇਸ਼ਨਾਂ ਸਾਰੀਆਂ ਬੁੱਕ ਵਾ।
ਰਾਤ ਨਹੀਂ, ਰਾਤ ਦਾ ਨਹੀਂ। ਮੁੰਡਾ ਬਾਹਮਣ ਕਿ ਕੁੜੀ ਬਾਹਮਣ?
I don't know.
ਮੁੰਡਾ ਜੱਟ ਤੇ ਕੁੜੀ ਬਾਹਮਣ।
ਤੇ ਉਹ ਜਿੰਨਾ ਦੇ ਆਪਾਂ ਮੁੰਡੇ ਵੱਲੋਂ ਆ ਨਾ,
ਲਓ ਜੀ, ਡੈਸਟੀਨੇਸ਼ਨ ਵਿਆਹ ਵਾ,
ਹੈਂ?
ਆਪਾਂ ਚੱਟ ਮਤਲਬ ਮੁੰਡੇ ਵੱਲੋਂ ਜਾਣਾ ਵਾ
ਰਾਜਸਥਾਨ ਜਾਣਾ ਹੈ ਅਸੀਂ।
ਆਹੋ।
ਆਪਾਂ ਤੇ।
ਦੋਵੇਂ ਵਿਆਹ ਹੋਣੇ ਆ, ਦੋਵਾਂ ਰਸਮਾਂ ਨਾਲ ਵਿਆਹ ਹੋਣੇ ਆ, ਸਮਝੇ?
ਅੱਛਾ।
ਸਿੱਖ ਧਰਮ ਦੀ ਰਸਮ ਨਾਲ ਵੀ ਤੇ ਬ੍ਰਾਹਮਣ ਧਰਮ ਦੀ ਰਸਮ ਨਾਲ ਵੀ।
ਬ੍ਰਾਹਮਣਾਂ ਦਾ ਜਾ ਰਾਤ ਨੂੰ ਹੋਣਾ।
ਉਹਨਾਂ ਦਾ ਰਾਤ ਨੂੰ ਸ਼ਾਦੀ ਹੋਣਾ, ਆਪਣਾ ਦਿਨ ਨੂੰ ਸ਼ਾਦੀ।
ਹੁਣ ਮਾਮੀ ਦੇ ਮੁੰਡੇ ਦਾ ਵਿਆਹ ਹੋਇਆ ਨਾ, ਉਹਨਾਂ ਦੇ ਵੀ ਇਹੀ ਸਿਸਟਮ ਸੀ।
ਤੇ ਵਿਆਹ ਜੀ ਜਿਹੜਾ ਵਾ ਨਾ ਜੀ, ਇਹ ਜੀ
ਹੂੰ।
ਪਰ ਉਹ ਮੰਨ ਗਏ ਸੀ, ਕਹਿੰਦੇ ਸੀ ਕੋਈ ਨਹੀਂ ਚੱਲ ਲਾਵਾਂ ਜਿੱਦਾਂ ਪਰ ਘਰੇ ਵਿਹੜੇ 'ਚ, ਫਿਰ ਉਹਨਾਂ ਦੇ
ਵਾਗਾ
ਜਿਹੜੇ ਬਾਹਮਣ ਵਿਆਹ ਕਰਦੇ ਉਹ ਤੇ ਅੱਗ ਬਾਲ ਕੇ ਕਰਦੇ ਆ,
ਘਰੇ ਲਾਵਾਂ ਹੋ ਗਈਆਂ ਸੀ।
ਆਪਾਂ ਵੀ ਪਹਿਲੀ ਵਾਰ ਵੇਖਣਾ।
ਉਹ ਹੋਣ ਡਿਆ ਜੇ, ਉਹ ਹੋਣ ਡਿਆ ਜੇ।
ਹਨਾ? ਅੱਗ ਬਾਲ ਕੇ ਕਰਦੇ।
ਉਹ ਮੈਨੂੰ ਹੁਣ ਪਤਾ ਨਹੀਂ ਸਾਨੂੰ ਕੀ ਮੰਮੀ ਕੀ ਹੁੰਦੀ ਤੈਨੂੰ ਥੋੜੀ।
ਆਹ ਮੰਮੀ ਨੇ ਫਸਟ ਵਿਆਹ ਵੇਖਣਾ।
ਮੈਂ ਵੀ ਪਤਾ ਕਿ ਚਰਚ ਸਾਈ ਹੁੰਦੇ ਕਰਦੇ ਹੋ, ਅੱਗ ਬਾਲ ਕੇ ਫਿਰ ਵਿਆਹ ਕਰਦੇ।
ਨਾ ਅਸਾਈ
ਮੇਰੇ ਖੁਦ ਭਰਾ ਦਾ ਕੀਤਾ ਵਾ।
ਉਹਦੇ ਚਿੱਟੇ ਲੀੜੇ ਪਾ ਕੇ ਕਰਦੇ ਆ।
ਚਿੱਟੇ ਲੀੜੇ ਪਾ ਕੇ ਪਤਾ ਥੱਲੇ ਧੂੰਆਂ ਵੀ ਦਿਖਾਉਂਦੇ ਹੋ।
ਚਿੱਟੇ ਲੀੜੇ ਪਾ ਕੇ
ਧੂੰਆਂ ਨਹੀਂ ਦਿਖਾਉਂਦੇ।
ਮਤਲਬ ਨਹੀਂ,
ਵਹੁਟੀ ਪ੍ਰਾਹੁਣੇ ਨੇ ਚਿੱਟੇ ਲੀੜੇ ਪਾਉਣੇ?
ਹਾਂ।
ਮਤਲਬ ਜਿਹੜੇ ਈਸਾਈ ਧਰਮ ਵਾਲੇ ਹੁੰਦੇ ਆ ਨਾ,
ਮਤਲਬ ਮੁੰਡੇ ਨੇ ਜਿਹੜੇ, ਮੁੰਡੇ ਨੇ ਜਿਹੜੇ।
ਅੱਛਾ ਅੱਛਾ।
ਹਨਾ, ਉਹ ਚਿੱਟੇ ਲਾਉਂਦੇ ਆ।
ਹੂੰ।
ਮਤਲਬ ਜਿੰਨੀਆਂ ਜਾਤੀਆਂ ਓਨੇ ਰਿਵਾਜ, ਹਨਾ।
ਮੇਰੇ ਭਰਾ ਨੇ ਚਿੱਟਾ
ਨਹੀਂ ਜਿੱਥੇ
ਹੋਰ
ਪੈਂਟ ਕੋਟ ਪਾਇਆ।
ਮੰਮੀ
ਛੱਡ, ਹੋਰ ਛੱਡ ਚਾਚੀ, ਉਹ ਸੱਚ ਸੌਰੀ, ਧਰਮ ਜਿੰਨੇ ਧਰਮ ਓਨੇ ਰਿਵਾਜ।
ਧਰਮ ਹੁੰਦੀਆਂ ਜਾਤੀਆਂ ਨਹੀਂ, ਧਰਮ ਹੁੰਦੇ ਆ।
ਨਹੀਂ, ਜਿੱਥੇ ਮੰਮੀ ਨੇ ਜਾਣਾ ਉੱਥੇ ਚਿੱਟੇ ਪਾਉਣੇ ਉਹਨਾਂ ਨੇ।
ਉਹ ਨਹੀਂ ਮੇਰੀ ਮਾਂ, ਤੇ ਉਹ ਮੈਂ ਕੀ ਕਹਿਣ ਡਿਆ,
ਉਹ ਜਿੰਨੀਆਂ ਜਾਤੀਆਂ
ਈਸਾਈ ਧਰਮ ਆ ਨਾ, ਉਹ ਚਰਚ 'ਚ ਕਰਦੇ ਚਿੱਟੇ ਲੀੜੇ ਪਾ ਕੇ।
ਕਰਦੇ ਹਾਂ।
ਆਪਾਂ ਅੱਗ ਨਹੀਂ ਬਾਲਦੇ ਉਹ।
ਅੱਗ ਥੋੜੀ ਬਾਲਦੇ ਉਹਨਾਂ।
ਨਹੀਂ, ਸਾਡੇ ਸਿਕੰਦਰ ਦਾ ਮੇਰੇ ਭਰਾ ਦਾ ਖੁਦ ਹੋਇਆ ਵਾ।
ਲਾਈਟਾਂ ਉਹ ਉਹਨਾਂ ਨੇ ਮੋਮਬੱਤੀਆਂ ਹੀ ਫੜ ਕੇ।
ਆਈ ਉਹ ਕਹਿੰਦੇ ਮੇਰੇ ਭਰਾ ਦਾ ਹੋਇਆ ਵਾ, ਤਾਂ ਦੱਸਣ ਦੇ।
ਮੇਰੇ ਭਰਾ ਦਾ ਖੁਦ ਮਤਲਬ ਵਹੁਟੀ ਸਾਡੀ ਜਿਹੜੀ ਸਾਈਆਂ ਦੀ ਕੁੜੀ ਆ, ਮਤਲਬ ਉਹਨਾਂ ਨੇ ਅੱਗ ਬਾਲ ਕੇ ਤੇ ਕੁੜੀ ਨੇ ਚਿੱਟਾ ਤੇ ਲਹਿੰਗਾ ਪਾਇਆ।
ਤਾਂ ਨੇ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ।
ਚਿੱਟਾ ਲਹਿੰਗਾ ਪਾਇਆ ਤੇ ਮਤਲਬ ਆਪ।
ਤੁਹਾਡੇ ਨੂੰ ਫਿਰ ਫੋਨ ਕੀਤੇ ਉਹਨਾਂ ਨੇ
ਚਿੱਟਾ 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 ਪੈਂਟ ਕੋਟ ਪਾਇਆ ਚਾਚੀ?
ਨਹੀਂ, ਚਿੱਟਾ ਨਹੀਂ, ਇਹਨੇ ਕਰੀਮ ਕਲਰ ਜਿਹਾ ਪਾਇਆ।
ਚਾਚੀ ਚਿੱਟਾ ਪੈਂਟ ਕੋਟ
ਜੈ ਮਾਲਾ ਵੀ ਪਾਈ।
ਨਹੀਂ, ਕਰੀਮ ਕਲਰ ਦਾ ਹੀ।
ਤੇ ਕੁੜੀ ਨੇ ਚਿੱਟਾ ਲਹਿੰਗਾ।
ਲਹਿੰਗਾ।
ਹਰ ਇੱਕ ਹੁਣ ਆਪਣੇ ਆਪਣਾ ਕੀ ਆ, ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ, ਹਨਾ? ਤੇ ਜਿਹੜੇ ਬ੍ਰਾਹਮਣ ਆ, ਉਹ ਮਤਲਬ ਮੈਨੂੰ ਵੀ ਨਹੀਂ ਪਤਾ ਉਹ ਅੱਗ ਬਾਲ ਕੇ ਕੀ, ਮੈਨੂੰ ਤੇ ਹੁਣ ਪੂਰਾ ਪਤਾ ਵੀ ਨਹੀਂਗਾ।
ਉਹਨਾਂ ਨੇ ਐਡਾ ਕੁ ਲਿਆਂਦਾ ਨਾ ਲੋਹੇ
ਤੇ ਈਸਾਈ ਧਰਮ 'ਚ ਤੂੰ ਜਿੱਦਾਂ ਚਾਚੀ ਦੱਸਣ ਡਈ ਆ, ਤੇ ਮੁਸਲਮਾਨਾਂ 'ਚ ਉਹ ਕਰਦੇ ਆ, ਕੀ ਹੁੰਦਾ ਮੰਮੀ? ਨਿਕਾਹ। ਕਬੂਲ ਹੈ, ਕਬੂਲ ਹੈ, ਕਬੂਲ ਹੈ।
ਇਹਨਾਂ ਨੂੰ ਵੀ ਕਬੂਲ ਕਰਾਉਂਦੇ ਸੀ।
ਹਾਂ।
ਇਹਨਾਂ ਨੇ ਮੇਰੇ ਭਰਾ ਨੂੰ ਵੀ ਕਰਾਏ। ਅਸੀਂ ਤਾਂ ਬਾਅਦ ਚ
ਹਾਂ, ਉਹੀ ਚੀਜ਼ ਹੋ ਜਾਂਦੀ ਸੱਚ ਮੰਮੀ।
ਇਹ ਹੁੰਦਾ।
ਆ ਮੈਂ ਪਤਾ ਪੁੱਛਿਆ ਉਹਨਾਂ ਨੇ।
ਨਿਕਾਹ ਕਰਦੇ ਆ, ਬਾਅਦ 'ਚ ਉਹਨਾਂ ਨੂੰ ਕਬੂਲ ਕਰਾਂ ਤੈਨੂੰ ਇਹ ਮਤਲਬ ਉਹਨਾਂ ਨੂੰ ਪੁੱਛਣਾ ਤੈਨੂੰ ਕੋਈ ਵਿਆਹ ਕਿਸੇ ਨੂੰ ਇਤਰਾਜ਼ ਕਿ ਨਹੀਂ ਹੈਗੀ, ਜੇ ਕੋਈ ਇਤਰਾਜ਼ ਹੈਗੀ ਤਾਂ ਹੱਥ ਖੜਾ ਕਰ ਸਕਦਾ ਵਾ।
ਹਾਂ, ਦੱਸ
ਤੇ ਮੈਨੂੰ ਬੜੀ ਇਤਰਾਜ਼ ਸੀ ਆਪਣੇ ਭਰਾ ਦੇ ਨਾਲ। ਮਾਮੀ ਨੇ ਮੈਨੂੰ ਹੱਥ ਬੰਦ ਕਰਾਇਆ। ਆਂਹਦੀ ਨਹੀਂ, ਤੂੰ ਹੱਥ ਨਹੀਂ ਖੜਾ ਕਰਨਾ ਆਂਹਦੀ।
ਚਾਚੀ ਨੂੰ ਇਤਰਾਜ਼ ਹੀ ਭਰਾ ਦੇ ਵਿਆਹ ਤੋਂ। ਵੇਖੋ ਜੀ।
ਨਹੀਂ, ਮਤਲਬ ਤੂੰ ਹੈਪੀ ਨਹੀਂ ਵੀ ਮੇਰੇ
ਮੈਂ ਨਹੀਂ ਖੁਸ਼ ਵਿਆਹ ਚੋਂ।
ਮਾੜਾ ਮਿਸਤਰੀ ਨਾ ਟੱਕਰੇ ਕਿਸੇ ਨੂੰ। ਲੈ। ਆ ਮਿਸਤਰੀ ਵੇਖ ਲਓ। ਦੋ ਹੀ ਮਹੀਨੇ, ਦੋ ਹੀ ਮਹੀਨੇ ਆ ਕੇ ਤੇ ਕੱਸਣ ਡਿਆ। ਇੱਧਰ ਆ ਟੈਚੀ ਲਾਈਏ, ਵਿਆਹ ਦੀ ਤਿਆਰੀ ਕਰੀਏ। ਪਰ ਰਿਸ਼ਤਾ ਹੋਣਾ ਤੈਨੂੰ ਇੱਧਰ ਹੀ। ਪਰਨਾ ਨਹੀਂ ਸਹੀ। ਇਹਦੀ ਗਰੰਟੀ ਕਿੰਨੀ ਦਿੱਤੀ ਹੁਣ? ਲੈ ਕੇ ਤੂੰ। ਗਰੰਟੀ ਅੱਛਾ ਹੱਥ 'ਚ। ਮੈਂ ਕਿਹਾ ਹੋ ਗਿਆ ਈ ਕੰਮ। ਚੱਲ ਆ ਟੈਚੀ ਲਾਈਏ ਭਰਾਵਾ। ਹੈਂ?
ਕੰਮ ਨਹੀਂ ਹੁੰਦਾ।
ਚੱਲ ਕੋਈ ਨਹੀਂ, ਆਵੇ ਲੱਗੇ ਲਾਉਣ, ਲੱਗੇ ਲਾਉਣ।
ਕੱਲ ਕੱਢਿਆ ਸੀ ਜਿਹੜਾ।
ਟੈਚੀ ਕਿਹੜਾ ਖੜਨਾ ਵਾ?
ਨਹੀਂ, ਤੁਸੀਂ ਦੱਸੋ ਕਿਹੜਾ ਤੁਹਾਨੂੰ ਸੋਹਣਾ ਲੱਗਦਾ ਵਾ?
ਸੋਹਣੇ ਨੂੰ ਉੱਥੇ ਮੇਕਅਪ ਕਰਨਾ ਵਾ।
ਉਹ ਦੂਸਰਾ ਆਪਣਾ ਸਫਾਰੀ ਵਾਲਾ।
ਸਫਾਰੀ ਵਾਲਾ।
ਕਿਦੋਂ ਟੋਲਰਾ ਕਢਾ ਲਈ ਹੱਥ, ਬਸ ਠੀਕ ਆ ਆੜਾ।
ਪਸੰਦ ਆਇਆ ਈ ਉਹ।
ਚੱਕਰ ਇਹ ਆ ਨਾ, ਇਹ ਏਦਾਂ ਤੁਰਿਆ ਜਾਣਾ।
ਦੇ ਨਾਲ ਆ। ਚੱਕਰ ਇਹ ਆ ਕਿ ਖਾਲੀ ਆ ਮੇਰੇ ਕੋਲ।
ਖਾਲੀ, ਇੱਕਦਮ ਖਾਲੀ ਆ।
ਸੂਟ ਸਾਟ ਨਹੀਂ ਹੈ ਕਿ ਮੇਰੇ
ਇਹ ਚ ਵਰਦੀਆਂ ਲਿਆਓਗੇ ਤੂੰ ਸੁੱਟੀਆਂ ਇਹ ਚ। ਵਿਆਹ ਤੋਂ ਲੇਟ ਹੋਣ ਡਏ ਆ, ਛੇਤੀ ਚੱਲੀਏ।
ਮੇਰੇ ਕੱਪੜੇ ਪ੍ਰੈਸ ਕਰਨ ਵਾਲੇ ਫੜਨ ਵਾਲੇ ਆ।
ਮੈਂ ਕੱਪੜੇ ਪ੍ਰੈਸ ਘਰੇ ਕਰਦੇ।
ਕੋਲਡ ਡਰਿੰਕ ਹੋ ਗਿਆ ਮੈਨੂੰ ਫੇਰ।
ਮੈਨੂੰ ਵੀ ਸੇਮ ਟੂ you. ਸਾਰੇ ਮੇਰੇ ਵੀ।
ਵੇਖ ਲੈ, ਖਾਲੀ ਆ ਪੂਰੀ। ਲੱਗਦਾ ਹੀ ਆ।
ਵਾਹਿਗੁਰੂ ਵਿੱਚ ਸੂਟ ਹੋਣਾ।
ਹੈਗੇ ਵਿੱਚ।
ਕਿੱਟਾਂ ਹੀ ਆ।
ਕਿੱਟਾਂ ਹੀ ਆ, ਚੱਕ ਕੇ ਪਰੇ ਮਾਰ ਤੇ ਚੱਲ ਲਿਆ ਸੂਟ ਵਿੱਚ ਸੁੱਟ। ਉਹ ਬਦਤਮੀਜ਼ ਨੇ ਖਲਾਰਾ ਪਾ ਤਾ ਈ ਉਹ।
ਉਹਨੇ ਆਖਿਆ, ਜਿਹਨੇ ਆਖਿਆ ਮੈਂ ਕਰਤਾ।
ਬਦਤਮੀਜ਼, ਜਾ ਲਿਆ। ਲੀੜੇ ਲਿਆਏਗਾ ਭਰਾਵਾ, ਲੀੜੇ ਪੈਣਗੇ ਵਿੱਚ।
ਮੰਮੀ, ਇਹ
ਹਲੇ ਪਲਸਤਰ ਹੋਇਆ ਆਏ ਨਹੀਂ, ਪਲਸਤਰ ਹੋ ਕੇ ਕੋਈ ਨਹੀਂ ਆਇਆ।
ਪਲਸਤਰ ਹੋ ਕੇ ਆਉਣੇ ਆ ਜੀ। ਮੰਮੀ ਤੇ ਭਾਬੀ ਨੂੰ ਪਤਾ ਕਿਹੜੇ ਕਿਹੜੇ ਰੱਖਣੇ ਆ।
ਫੇਰ ਐਵੇਂ ਲਵਾ ਲਿਆ?
ਨਹੀਂ, ਇਹਨਾਂ 'ਚ ਕੱਪੜੇ ਰੱਖਣ ਲੱਗੇ, ਵੇਖੀ ਜਾਇਓ ਤੁਸੀਂ।
ਨਹੀਂ, ਮੰਮੀ ਦੇ ਵੀ ਲੀੜੇ ਵੀ ਆਹੋ ਪਲਸਤਰ ਹੋ ਕੇ ਆਏ।
ਆਏ ਆ।
ਗਿੰਦੂ ਦੇ ਵੀ ਪਲਸਤਰ ਹੋ ਕੇ ਨਹੀਂ ਆਏ।
ਆਏ, ਆਏ ਆ।
ਫੇਰ ਲਿਆ ਚੱਲ।
ਉਹ ਦੋ ਚਾਰ ਹੀ ਆ ਜਿਹੜੇ ਗਏ ਆ।
ਚੱਲ ਜਿਹੜੇ 8-10 ਉਹ ਤੇ ਲਿਆ ਕੇ ਰੱਖ।
ਉਹ ਲਿਆਉਣ ਲੱਗੀ ਆ। ਇਹਨੂੰ ਏਦਾਂ ਕਰਕੇ ਸਹੀ ਕਰਕੇ ਰੱਖੋ ਨਾ।
ਸਹੀ ਹੈ, ਸਹੀ ਹੈ।
ਸਹੀ ਹੈ।
ਹਵਾ ਕੱਢਣੀ ਪੈਣੀ ਥੋੜ੍ਹੀ ਕੁ।
ਉਹ ਕੋਈ ਨਹੀਂ, ਇਹ ਮੈਂ ਕਰਦਾ ਵਾਂ। ਹਲੇ ਇੰਨੇ ਕੁ ਆ?
ਨਹੀਂ, ਲਿਫਾਫਾ ਫੜ ਲਿਆ ਮੈਂ।
ਲੈ, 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 ਆ ਮੈਂ ਏਦਾਂ ਹੀ ਸੁੱਟਦਾ। ਤੁਹਾਡੇ ਤੋਂ ਚੰਗੀ ਮੈਂ ਪੈਕਿੰਗ ਕਰ ਦੇਣੀ ਆ। ਆ ਲਓ ਜੀ, ਇਹ ਆ ਹੋ ਗਈ ਪੈਕਿੰਗ, ਤੇ ਆ ਵੀ ਹੋ ਗਈ ਪੈਕਿੰਗ, ਤੇ ਆ ਲਓ ਜੀ, ਆਪਣੇ ਵੱਲੋਂ ਪੈਕਿੰਗ ਹੋ ਗਈ। ਆਪਾਂ ਪੈਕਿੰਗ, ਮੁੰਡਿਆਂ ਦੀ ਪੈਕਿੰਗ ਤੇ 15 ਮਿੰਟਾਂ ਦੀ ਹੁੰਦੀ ਹੈ ਬਸ, ਏਦਾਂ ਹੀ ਜਾਣਾ ਵਾ। ਇਹ ਇਹਨਾਂ ਨੂੰ ਵੱਟ ਵੁੱਟ ਤੇ ਪੈਣਾ ਹੀ ਆ। ਆਹ ਕਰਤੀ ਜੀ ਪੈਕਿੰਗ ਆਪਾਂ ਵਿਆਹ ਦੀ। ਮੇਰੇ ਵਸਤਰ ਕੱਢਣੇ ਵਾਲੇ। ਗਿੰਦੋ, ਤੇਰੇ ਕਿਹੜੇ ਆ?
ਮੇਰੇ ਭਾਬੀ, ਇਹਨਾਂ ਨੂੰ ਪਤਾ ਹੋਊਗਾ।
ਆ ਮੈਨੂੰ ਲੱਗਦਾ ਇੰਨੇ ਕੁ ਆ ਤੁਹਾਡੇ ਹਲੇ।
ਮੇਰੇ ਨਾਲ ਆ ਤੇ ਕਦੇ ਦਾ ਭਰ ਜਾਣਾ ਵਾ, ਜਿੰਨੇ ਕੱਪੜੇ ਮੇਰੇ ਆ।
ਇੰਨੇ ਤੂੰ ਉੱਥੇ ਖੜੀ।
ਭਰਾਵਾ, ਇਹ ਨਹੀਂ ਕਰੂੰਗੀ ਖਾੜੀ ਕਰ ਓਏ।
ਲਓ ਜੀ, ਮਿਸਤਰੀ ਸਾਹਿਬ ਹੋ ਗਿਆ ਡਨ। ਹਾਂ, ਡਨ, ਡਨ, ਇੱਕ ਲੌਕ ਡਨ ਹੋ ਗਿਆ। ਡਨ ਕੀਤਾ ਜੇ। ਓ ਗਿੰਦੂ, ਇੰਨੇ ਤਾਂ ਲੱਗਦਾ ਅਸਲੀ ਮਿਸਤਰੀ ਕੋਲ ਨਹੀਂ ਸ਼ਸਤਰ ਹੋਣੇ ਜਿੰਨੇ ਤੂੰ ਲਈ ਫਿਰਦਾ। ਕਟਿੰਗ ਕਰਨੀ ਪਊਗੀ।
ये कटिंग करनी पड़ेगा बबुआ।
ਵਾਹ, ਕਿਆ ਬਾਤ, ਵਾਹ। ਆ ਫਿੱਟ ਆਇਆ, ਫਿੱਟ ਤੇ ਆਇਆ। ਨਟ ਮਾਰ, ਫਿੱਟ ਹੀ ਆ।
ਨਹੀਂ।
ਫਿੱਟ ਵਾ?
ਨਹੀਂ।
ਇਹ ਲੱਗਣਾ ਨਹੀਂ ਸੱਚ। ਇਹਨੂੰ ਮਾੜਾ ਇੱਥੋਂ ਛਿੱਲ, ਆਹ ਜਗ੍ਹਾ ਤੋਂ। ਇਹ ਜੀ ਵੱਜ ਕੇ ਬੂਹਾ ਹਨੇਰੀ ਨਾਲ ਤੇ ਲੌਕ ਹੀ ਟੁੱਟ ਗਿਆ। ਗਿੰਦੂ, ਤੂੰ ਹੱਥ ਤੇ ਨਾ ਮਰਾ ਲਈਂ। ਉਹ ਗਿੰਦੂ, ਜਿੱਦਾਂ ਤੂੰ ਡਿਆ ਮੈਨੂੰ ਆਹ ਸਨਮਾਈਕਾ ਨਾ ਲਾਹ ਦੀਂ ਸਾਰਾ। ਚੱਲ ਚੱਲ, ਡਟਿਆ ਰਹਿ, ਡਟਿਆ ਰਹਿ।
ਨਹੀਂ, ਦੋ ਕੁ ਸੂਟ ਚਾਹੀਦੇ ਆ ਨਾ, ਜਿੱਦਾਂ ਉੱਥੇ ਜਾਗੋ ਕੱਢਣਗੇ ਤੇ ਇੰਡੀਆ ਵਾਂਗੂ ਵਿਆਹ ਕਰਨਗੇ ਵਿੱਚ।
ਇੰਡੀਆ ਵਾਂਗੂ ਇੰਡੀਆ 'ਚ ਹੀ ਆ, ਇੰਡੀਆ 'ਚ ਹੀ, ਅਮਰੀਕਾ 'ਚ ਵਿਆਹ ਨਹੀਂ, ਰਾਜਸਥਾਨ। ਲੈ ਮਾਤਾ, ਆਂਹਦੀ ਇੰਡੀਆ 'ਚ ਹੀ ਆ ਵਿਆਹ।
ਮਤਲਬ ਕਿ ਪੰਜਾਬ 'ਚ ਵਾ ਵਿਆਹ?
ਨਹੀਂ ਮੇਰੀ ਮਾਂ, ਰਾਜਸਥਾਨ 'ਚ ਵਿਆਹ ਵਾ, ਪੰਜਾਬ 'ਚ ਨਹੀਂ, ਇੰਡੀਆ 'ਚ, ਰਾਜਸਥਾਨ 'ਚ ਵਿਆਹ ਵਾ। ਆਪਾਂ ਉੱਥੇ ਜਾਣਾ ਵਾ। ਆਹੋ, ਆਹੋ।
ਪਤਾ ਲੱਗ ਗਿਆ।
ਪਤਾ ਲੱਗ ਗਿਆ।
ਨਹੀਂ।
ਇੱਧਰ ਬੋਲੀਆਂ ਸਿੱਖਣ ਡੇ ਬਬੀ, ਵਿਆਹ ਦੀ ਤਿਆਰੀ ਹੋਣ ਡਈ ਪੂਰੀ, ਬੋਲੀਆਂ ਸਿੱਖ ਕੇ। ਲਓ ਜੀ, ਰਾਜਸਥਾਨ ਵਿਆਹ ਦੀ ਤਿਆਰੀ ਹੋ ਗਈ ਸ਼ੁਰੂ, ਪੈਕਿੰਗ ਸ਼ੁਰੂ। ਬਸ ਇੱਕ ਅੱਧਾ ਦਿਨ ਹੀ ਆ ਰਾਜਸਥਾਨ ਦੀ ਤਿਆਰੀ ਦਾ। ਫਿਰ ਦੱਸਦੇ ਆ ਕਿੱਥੇ ਜਾ ਰਹੇ। ਨਹੀਂ, ਕਿੱਥੇ ਜਾ ਰਹੇ ਦਾ ਤਾਂ ਦੱਸਤਾ, ਉਹਦੇ ਪਰ ਜਾਣਾ ਵਾ। ਪਰ ਸੁਣਨ ਚ ਆਇਆ ਵੀ ਉੱਥੇ ਕਿਸੇ ਦਾ ਵੱਡੇ ਸੈਲੀਬ੍ਰਿਟੀ ਦਾ ਵਿਆਹ ਵਾ ਤੇ ਸਾਰੀਆਂ ਹੀ ਟੂਰਿਸਟ ਸਪੋਟ ਜਿੰਨੇ ਵੀ ਆ, ਡੈਸਟੀਨੇਸ਼ਨ ਵੈਡਿੰਗ ਆ ਕਿਸੇ ਦੀ, ਉਹ ਸਾਰੇ ਹੀ ਬੁੱਕ ਵਾ ਤੇ ਸਾਡਾ ਵੀ ਮਜ਼ਾ ਹੀ ਮਰ ਗਿਆ। ਬਾਕੀ ਕੋਈ ਨਹੀਂ, ਜਾ ਕੇ ਵੇਖਦੇ ਆ ਕਿਹੜੀ ਚੀਜ਼ ਵੇਖਣ ਯੋਗ ਸਾਡੇ ਕੋਲ, ਵੇਖੀ ਜਾਂਦੀ ਕਿ ਨਹੀਂ ਜਾਂਦੀ। ਚੰਗਾ ਜੀ, ਸਤਿ ਸ੍ਰੀ ਅਕਾਲ।